ਨਵਜੋਤ ਸਿੰਘ ਸਿੱਧੂ ਹੁਣ ਯੂਟਿਊਬ ਚੈਨਲ ਰਾਹੀਂ ਪੰਜਾਬ 'ਚ ਆਪਣੀ ਸਿਆਸੀ ਪਿੱਚ ਤਿਆਰ ਕਰਨਗੇ। ਨਵਜੋਤ ਸਿੱਧੂ ਨੇ ਕੱਲ੍ਹ ਐਲਾਨ ਕੀਤਾ ਸੀ ਵੀ ਉਹ ਪ੍ਰੈਸ ਕਾਨਫਰੰਸ ਕਰਕੇ ਵੱਡਾ ਖੁਲਾਸਾ ਕਰਨਗੇ ਔਰ ਕਈ ਤਰ੍ਹਾਂ ਦੀ ਚਰਚਾ ਚੱਲ ਰਹੀ ਸੀ ਵੀ ਨਵਜੋਤ ਸਿੰਘ ਹੁਣ ਕਿਹੜਾ ਰਾਹ ਅਪਣਾਉਣਗੇ। ਪਰ ਅੱਜ ਜਦੋਂ ਉਹਨਾਂ ਨੇ ਖੁਲਾਸਾ ਕੀਤਾ, ਉਹਨਾਂ ਨੇ ਕਿਹਾ ਵੀ ਮੈਂ ਯੂਟਿਊਬ ਚੈਨਲ ਨਵਜੋਤ ਅਫੀਸ਼ੀਅਲ ਜਿਹੜਾ ਹੈ ਉਹ ਲਾਂਚ ਕਰ ਰਿਹਾ ਔਰ ਇਹ ਗੱਲ ਕਹੀ ਵੀ ਉਹਦੇ ਵਿੱਚ ਮੈਂ ਲਾਈਫ ਸਟਾਈਲ, ਇਸੇ ਤਰ੍ਹਾਂ ਕ੍ਰਿਕਟ, ਜ਼ਿੰਦਗੀ ਦੇ ਤਜਰਬੇ ਤੇ ਹੋਰ ਕਈ ਮਰਜ਼ਾਂ ਦੀ ਦਵਾ ਜਿਹੜੀ ਲੋਕਾਂ ਨੂੰ ਦੱਸਾਂਗਾ। ਪਰ ਜਦੋਂ ਉਹਨਾਂ ਨੂੰ ਸਵਾਲ ਕੀਤਾ ਵੀ ਤੁਸੀਂ ਇਹ ਦੱਸੋ ਵੀ ਸਿਆਸਤ ਵਿੱਚ ਆਓਗੇ, ਤੇ ਨਵਜੋਤ ਸਿੱਧੂ ਨੇ ਟੇਢੇ ਢੰਗ ਨਾਲ ਸ਼ਾਇਦ ਇਹ ਗੱਲ ਕਹਿ ਦਿੱਤੀ ਵੀ ਆਉਣ ਵਾਲੇ ਸਮੇਂ 'ਚ ਉਹ ਸਿਆਸਤ ਦੇ ਪਿੜ ਵਿੱਚ ਫਿਰ ਨਿੱਤਰ ਸਕਦੇ ਨੇ, ਕਿਉਂਕਿ ਉਹਨਾਂ ਨੇ ਜਵਾਬ ਦਿੱਤਾ ਵੀ ਸਿਆਸਤ 'ਚ ਆਉਣਾ ਜਾਂ ਨਹੀਂ ਆਉਣਾ ਇਹ ਸਮਾਂ ਦੱਸੇਗਾ, ਜਿਹਦਾ ਬਹੁਤ ਸਾਫ਼ ਅਰਥ ਹੈ ਵੀ ਸਮਾਂ ਇਹ ਵੀ ਦੱਸ ਸਕਦਾ ਵੀ ਨਵਜੋਤ ਸਿੰਘ ਹੁਣ ਤੂੰ ਦੁਬਾਰਾ ਸਿਆਸਤ ਵਿੱਚ ਆ। ਸੋ ਅੱਜ ਬੜੇ ਸਪਸ਼ਟ ਸ਼ਬਦਾਂ ਵਿੱਚ ਨਵਜੋਤ ਸਿੱਧੂ ਨੇ ਸਾਫ਼ ਕਰ ਦਿੱਤਾ ਵੀ ਉਹਨੇ ਸਿਆਸਤ ਤੋਂ ਤਿਆਗ ਨਹੀਂ ਲਿਆ, ਸੰਨਿਆਸ ਨਹੀਂ ਲਿਆ, ਤੇ ਜੇ ਸਮਾਂ ਆਵਾਜ਼ ਮਾਰੂਗਾ ਤੇ ਨਵਜੋਤ ਸਿੰਘ ਸਿੱਧੂ ਮੁੜ ਸਿਆਸੀ ਪਿੜ 'ਚ ਆ ਕੇ ਗੇਮ ਖੇਡੇਗਾ। ਨਵਜੋਤ ਸਿੱਧੂ ਨੇ ਕਈ ਗੱਲਾਂ ਕੀਤੀਆਂ, ਜਿਹੜਾ ਆਪਣਾ ਚੈਨਲ YouTube channel Navjot Sidhu official ਸ਼ੁਰੂ ਕੀਤਾ। ਉਹਨਾਂ ਨੇ ਕਿਹਾ ਵੀ ਇਹ ਚੈਨਲ ਨੂੰ ਉਹ ਪ੍ਰੋਫੈਸ਼ਨਲ ਢੰਗ ਨਾਲ ਚਲਾਉਣਗੇ ਔਰ ਪਹਿਲੋਂ ਤੇ ਉਹ ਕਹਿੰਦੇ ਵੀ ਸਿਆਸਤ ਵਿੱਚ ਬੰਦਸ਼ਾਂ ਬੜੀਆਂ ਸੀ, ਬੋਲਣ ਵੇਲੇ ਸੋਚਣਾ ਪੈਂਦਾ ਸੀ, ਕਮਾਂਡ ਕਿਤੇ ਹੋਰ ਹੁੰਦੀ ਸੀ, ਇਸ ਲਈ ਸੋਚਣਾ ਪੈਂਦਾ ਸੀ। ਪਰ ਹੁਣ ਉਹ ਚੈਨਲ ਤੇ ਖੁੱਲ੍ਹ ਕੇ ਖੇਡਣਗੇ, ਖੁੱਲ੍ਹ ਕੇ ਬੋਲਣਗੇ, ਆਪਣੇ ਧੁਰ ਅੰਦਰਲੀ ਆਵਾਜ਼ ਜਿਹੜੀ ਹੈ ਉਹ ਪੰਜਾਬੀਆਂ ਨਾਲ ਸਾਂਝੀ ਕਰਨਗੇ। ਕਿਉਂਕਿ ਇਹ ਵੀ ਉਹਨਾਂ ਨੇ ਕਿਹਾ ਵੀ ਉਹਨਾਂ ਨੇ ਸਿਆਸਤ ਨੂੰ ਕਦੀ ਧੰਦਾ ਨਹੀਂ ਸਮਝਿਆ, ਕਿਰਦਾਰ ਜਿਉਂਦਾ ਰੱਖ ਕੇ ਸਿਆਸਤ ਕੀਤੀ ਹੈ, ਪਰ ਹੁਣ ਉਹ ਚੈਨਲ ਤੇ ਹੋਰ ਖੁੱਲ੍ਹ ਕੇ ਵਿਚਰਨਗੇ। ਉਹਨਾਂ ਨੇ ਇੱਕ ਹੋਰ ਗੱਲ ਸਪਸ਼ਟ ਕਰ ਦਿੱਤੀ ਵੀ ਕ੍ਰਿਕਟ ਦੀ ਕਮੈਂਟਰੀ ਉਹ ਜਾਰੀ ਰੱਖਣਗੇ, ਕਿਉਂਕਿ ਉਹਨਾਂ ਨੇ ਕਿਹਾ ਕ੍ਰਿਕਟ ਦੀ ਕਮੈਂਟਰੀ ਉਹਨਾਂ ਦੇ ਜ਼ਿੰਦਗੀ ਦਾ ਵੱਡਾ ਹਿੱਸਾ ਹੈ। ਖਾਸ ਕਰਕੇ IPL commentary ਉਹਨਾਂ ਨੇ ਕਿਹਾ ਮੇਰੀ ਜ਼ਿੰਦਗੀ ਹੈ। ਤੇ ਜਦੋਂ ਉਹ ਕਹਿੰਦੇ ਉਹ ਕ੍ਰਿਕਟ ਦੀ ਕਮੈਂਟਰੀ ਕਰਦਿਆਂ ਮਾਈਕ ਫੜ ਲੈਂਦੇ ਤੇ ਇੰਨੇ ਧਿਆਨ 'ਚ ਡੂੰਘਾਈ 'ਚ ਚੱਲ ਜਾਂਦੇ ਵੀ ਉਹਨਾਂ ਨੂੰ ਪਤਾ ਨਹੀਂ ਲੱਗਦਾ ਵੀ ਕਿੰਨਾ ਸਮਾਂ ਉਹਨਾਂ ਨੇ ਕਮੈਂਟਰੀ ਕੀਤੀ ਹੈ। ਇੱਕ ਗੱਲ ਹੋਰ ਉਹ ਸਾਫ਼ ਕਰ ਗਏ, ਇਕੱਲੇ ਨਵਜੋਤ ਸਿੱਧੂ ਨੇ ਆਪਣੇ ਬਾਰੇ ਇਹ ਗੱਲ ਨਹੀਂ ਕਹੀ ਵੀ ਸਮਾਂ ਦੱਸੇਗਾ ਵੀ ਉਹਨਾਂ ਨੇ ਸਿਆਸਤ 'ਚ ਕਦੋਂ ਆਉਣਾ ਜਾਂ ਨਹੀਂ ਆਉਣਾ। ਨਾਲ ਜਦੋਂ ਉਹਨਾਂ ਨੇ ਸਵਾਲ ਕੀਤਾ ਵੀ ਉਹਨਾਂ ਦੀ ਪਤਨੀ ਨਵਜੋਤ ਕੌਰ ਸਿੱਧੂ ਸਿਆਸਤ 'ਚ ਬਰਕਰਾਰ ਰਹੇਗੀ, ਤੇ ਫਿਰ ਉਹਨਾਂ ਨੇ ਜਵਾਬ ਤੇ ਪਹਿਲਾਂ ਇਹ ਦਿੱਤਾ, ਉਹਦੇ ਕੋਲੋਂ ਪੁੱਛੋ, ਪਰ ਨਾਲ ਹੀ ਕਿਹਾ ਵੀ ਉਹ ਤੇ ਹਾਲੇ ਵੀ ਸਾਰੇ ਥਾਵਾਂ ਤੇ ਜਾਂਦੀ ਹੈ। ਸੋ ਲੱਗਦਾ ਇਹ ਹੈ ਵੀ ਨਵਜੋਤ ਸਿੱਧੂ ਜੋੜੀ ਨੇ ਇਹ ਫੈਸਲਾ ਕਰ ਲਿਆ ਵੀ ਉਹ ਸਿਆਸਤ 'ਚ ਕਿਸੇ ਨਾ ਕਿਸੇ ਸਮੇਂ ਜ਼ਰੂਰ ਆਉਣਗੇ, ਪਰ ਉਸ ਤੋਂ ਪਹਿਲਾਂ ਉਹ ਸਿਆਸਤ ਦੀ ਕੋਈ ਮਜ਼ਬੂਤ ਪਿੱਚ ਤਿਆਰ ਕਰਨ ਦੀ ਤਿਆਰੀ 'ਚ ਨੇ।